ਹੁਣ ਤੁਸੀਂ ਦੱਸੋ ਇਹ ਕੀ ਹੋ ਰਿਹਾ ਹੈ? ਅੱਜ ਤੇਜ਼ੀ ਨਾਲ ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਦੋਸ਼ ਲਾਇਆ ਜਾ ਰਿਹਾ ਹੈ ਕਿ ਇਹ ਕਾਂਗਰਸ ਦੇ ਜਿਹੜੇ ਆਗੂ ਨੇ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਜਿਹੜੇ ਕਾਂਗਰਸ ਨੇ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਖੜੇ ਕੀਤੇ ਆ ਬਰਨਾਲਾ ਤੋਂ ਕੁਲਦੀਪ ਢਿੱਲੋਂ, ਦੋਸ਼ ਲਾਇਆ ਜਾ ਰਿਹਾ ਵੀ ਇਹ ਪੈਸੇ ਵੰਡ ਰਹੇ ਨੇ ਲੋਕਾਂ ਨੂੰ ਵੋਟਾਂ ਦੇ ਲਈ। ਔਰ ਇਹ ਦੋਸ਼ ਸਿੱਧੇ ਰੂਪ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਲਿਖ ਕੇ ਭਾਜਪਾ ਦੇ ਆਗੂ ਪ੍ਰਿਤਪਾਲ ਬਲੀਏਵਾਲ ਨੇ ਲਾਇਆ। ਉਹ ਕਹਿੰਦਾ ਸ਼ਰੇਆਮ ਜਿਹੜੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਜਿਹੜੇ ਜਿਹੜੇ ਕਾਂਗਰਸ ਦੇ ਉਮੀਦਵਾਰ ਹੈ ਕੁਲਦੀਪ ਢਿੱਲੋਂ, ਪੈਸੇ ਵੰਡ ਰਹੇ ਨੇ ਔਰ ਵੋਟਾਂ ਖਰੀਦ ਰਹੇ ਨੇ, ਔਰ ਇਹ ਦੋਸ਼ ਬਹੁਤ ਵੱਡਾ ਤੇ ਗੰਭੀਰ ਹੈ। ਹੁਣ ਚੋਣ ਕਮਿਸ਼ਨ ਨੂੰ ਇਹਨਾਂ ਤੇ ਕਾਰਵਾਈ ਕਰਨ ਦੇ ਲਈ ਕਿਹਾ ਗਿਆ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਪੈਸੇ ਵੰਡੇ ਜਾ ਰਹੇ ਨੇ ਜਾਂ ਕੁਝ ਹੋਰ ਹੈ। ਦੋਸ਼ ਜਿਹੜਾ ਲੱਗਾ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਤੇ ਕਾਂਗਰਸ ਇਹ ਹਰਕਤਾਂ ਕਰ ਰਹੀ ਹੈ, ਫਿਰ ਸੱਚਮੁੱਚ ਇਹ ਉਹੀ ਗੱਲ ਹੈ ਜਿਹੜੀ ਮਨਪ੍ਰੀਤ ਬਾਦਲ ਉੱਥੇ ਗਿੱਦੜਬਾਹਾ 'ਚ ਕਰ ਰਿਹਾ ਹੈ, ਕਿਉਂਕਿ ਉੱਥੇ ਮਨਪ੍ਰੀਤ ਬਾਦਲ ਗਰੀਬਾਂ ਦੀਆਂ ਬਸਤੀਆਂ 'ਚ ਜਾ ਕੇ ਉਹਨਾਂ ਦੇ ਭੋਲੇਪਨ ਦਾ, ਘੱਟ ਸਮਝਦਾ ਤੇ ਉਹਨਾਂ ਦੀ ਗਰੀਬੀ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਗੁੰਮਰਾਹ ਕਰਦਾ ਨਜ਼ਰ ਆ ਰਿਹਾ ਹੈ। ਵੀਡੀਓ ਉਹਦੀਆਂ ਵੀ ਵਾਇਰਲ ਹੋ ਚੁੱਕੀਆਂ ਨੇ ਕਿ ਲੋਕਾਂ ਨੂੰ ਸਿੱਧਾ ਹੀ ਜਾ ਕੇ ਕਹੀ ਜਾਂਦਾ ਵੀ ਤੁਸੀਂ ਮੈਨੂੰ ਆਪਣਾ ਨਾਂ ਲਿਖ ਕੇ ਦਿਓ, ਰੋਲ ਨੰਬਰ ਦਿਓ ਤੇ ਮੈਂ ਤੁਹਾਨੂੰ ਰੇਲਵੇ ਚ ਲਵਾ ਦਿੰਨਾ, ਮੈਂ ਤੁਹਾਨੂੰ ਪੀਆਰਟੀਸੀ ਚ ਲਵਾ ਦਿੰਨਾ, ਤੇ ਐਦਾਂ ਥੋਕ ਦੇ ਵਿੱਚ ਬਾਹਰੋਂ ਬਾਰੀ ਉਹ ਨੌਕਰੀਆਂ ਵੰਡਣ ਦੇ ਲਾਲਚ ਦੇ ਰਿਹਾ ਹੈ। ਉੱਥੇ ਹੀ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਇਹ ਆਪਣੇ ਆਪ 'ਚ ਵੱਡਾ ਸਵਾਲ ਖੜਾ ਕਰਦੀ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਇੱਕ ਪੂਰੀ ਵੀਡੀਓ ਜਿਹੜੀ ਆਈ ਹੈ, ਉਹਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ ਸਕਰੀਨ ਦੇ ਉੱਪਰ ਕਿ ਕੁਝ ਦੇਰ ਆ ਕਾਂਗਰਸ ਦਾ ਆਗੂ ਨਾਲ ਚਰਨਜੀਤ ਚੰਨੀ ਖੜੇ ਨੇ ਤੇ ਕਿਹਾ ਜਾ ਰਿਹਾ ਵੀ ਇਹ ਪੈਸੇ ਨੇ। ਹੁਣ ਦੇਖੋ, ਜੇਕਰ ਗਰੀਬ ਲੋਕਾਂ ਦੀ ਗਰੀਬੀ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਐਦਾਂ ਉਹਨਾਂ ਦੀਆਂ ਵੋਟਾਂ ਲੈਣੀਆਂ ਨੇ, ਤਾਂ ਫਿਰ ਇਹ ਲੋਕਤੰਤਰ ਨਹੀਂ, ਫਿਰ ਇਹ ਨੋਟ ਤੰਤਰ ਹੈ। ਜਿਹਦੇ ਕੋਲ ਨੋਟ ਉਹਦਾ ਤੰਤਰ। ਦੂਜੇ ਨੰਬਰ ਤੇ ਇਹ ਲੋਕਤੰਤਰ ਨਹੀਂ, ਇਹ ਡਾਂਗ ਤੰਤਰ ਹੈ। ਜਿਹਦੇ ਕੋਲ ਡਾਂਗ ਉਹਦਾ ਤੰਤਰ। ਤਾਂ ਫਿਰ ਆ ਜਿਹੜੀਆਂ ਤਸਵੀਰਾਂ ਨੇ, ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ ਤੇ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਚਰਨਜੀਤ ਚੰਨੀ ਮੌਜੂਦਾ ਐਮਪੀ ਹੈ ਔਰ ਵੱਡੇ ਆਗੂ ਹੈ ਕਾਂਗਰਸ ਦੇ। ਦੂਜੇ ਪਾਸੇ ਤੁਸੀਂ ਦੇਖੋ, ਇਹਨਾਂ ਸਾਰੀਆਂ ਪਾਰਟੀਆਂ ਨੇ ਨਿਯਮਾਂ ਦੀਆਂ ਰੱਜ ਕੇ ਧੱਜੀਆਂ ਉਡਾਈਆਂ ਨੇ ਤੇ ਫਿਰ ਚੋਣ ਕਮਿਸ਼ਨ ਨੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਿਹੜੇ ਨੋਟਿਸ ਨੇ ਉਹ ਕੱਢੇ ਨੇ।
ਪਹਿਲਾਂ ਮਨਪ੍ਰੀਤ ਬਾਦਲ ਨੇ ਉਹ ਕੰਮ ਕੀਤਾ, ਰਾਜਾ ਵੜਿੰਗ ਜਿਹੜਾ ਉਹ ਮੁਸਲਮ ਭਾਈਚਾਰੇ ਦੀ ਮਸਜਿਦ 'ਚ ਜਾ ਵੜਿਆ ਗਿੱਦੜਬਾਹੇ, ਉੱਥੇ ਜਾ ਕੇ ਤੇ ਉਹਨੇ ਵੋਟਾਂ ਦੇ ਲਈ ਉਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈ। ਤੀਜੇ ਪਾਸੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਡਿੰਪੀ ਢਿੱਲੋਂ ਖੜਾ, ਉਹਨੂੰ ਵੀ ਚੋਣ ਕਮਿਸ਼ਨ ਨੇ ਨੋਟਿਸ ਕੱਢਿਆ ਅੱਜ। ਕਿਉਂ? ਕਿਉਂਕਿ ਆਪਦੇ ਪੋਸਟਰ ਲਾ ਰਿਹਾ ਤੇ ਪੋਸਟਰਾਂ ਦੇ ਉੱਪਰ ਦੂਜਿਆਂ ਦੇ ਉਮੀਦਵਾਰਾਂ ਦੇ ਉੱਪਰ ਕ੍ਰਾਸ ਲੱਗੇ ਹੋਏ ਨੇ, ਲਾਲ ਕਾਂਟੇ ਲੱਗੇ ਹੋਏ ਨੇ। ਤਾਂ ਕੁਝ ਦਿਨ ਪਹਿਲਾਂ ਵੀ ਡਿੰਪੀ ਢਿੱਲੋਂ ਨੇ ਇਹ ਗੱਲ ਆਖੀ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਲਈ ਇੱਕ ਕਾਰ ਦੀ ਡਿੱਗੀ ਭਰ ਕੇ ਸੌ ਕਰੋੜ ਰੁਪਈਆ ਭੇਜਿਆ ਸੀ। ਇਹਦੀ ਜਾਂਚ ਤਾਂ ਅਜੇ ਹੋਣੀ ਬਾਕੀ ਹੈ। ਹੁਣ ਜਿਹੜੀ ਦੂਜੀ ਗੱਲ, ਵੱਡਾ ਸਵਾਲ ਬਣ ਗਿਆ ਕਿ ਕਾਂਗਰਸ ਪਾਰਟੀ ਆਪਣੇ ਹੀ ਪੰਜਾਬ ਪ੍ਰਧਾਨ ਜਿਹੜਾ ਰਾਜਾ ਵੜਿੰਗ ਹੈ, ਉਹਦੀਆਂ ਗਤੀਵਿਧੀਆਂ ਦੇ ਖਿਲਾਫ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਦਿਨੀ ਇਹ ਫੋਟੋਆਂ, ਇਹ ਵੀਡੀਓ ਆਈਆਂ ਨੇ ਕਿ ਰਾਜਾ ਵੜਿੰਗ ਦੇ ਨਾਲ ਗਿੱਦੜਬਾਹੇ ਦੇ ਵਿੱਚ ਜਿਹੜਾ ਗੋਲਡੀ, ਜਿਹੜਾ ਮਤਲਬ ਜਿਹੜਾ ਆਮ ਆਦਮੀ ਪਾਰਟੀ 'ਚ ਚਲਾ ਗਿਆ ਸੀ ਧੂਰੀ ਤੋਂ, ਉਹ ਦਲਵੀਰ ਗੋਲਡੀ ਦੁਬਾਰਾ ਆਮ ਆਦਮੀ ਪਾਰਟੀ ਨੂੰ ਛੱਡ ਚੁੱਕਾ ਹੈ ਤੇ ਫੋਟੋਆਂ ਆਈਆਂ ਕਿ ਰਾਜਾ ਵੜਿੰਗ ਦੇ ਨਾਲ ਪ੍ਰਚਾਰ ਕਰ ਰਿਹਾ ਹੈ ਗਿੱਦੜਬਾਹੇ, ਤੇ ਉਹਨੇ ਇਹ ਕਿਹਾ ਵੀ ਸੀ ਕਿ ਹੁਣ ਮੈਂ ਦੁਬਾਰਾ ਫਿਰ ਕਾਂਗਰਸ 'ਚ ਆ ਸਕਦਾ। ਤੇ ਉਧਰ ਰਾਜਾ ਵੜਿੰਗ ਤਾਂ ਉਹਨੂੰ ਨਾਲ ਬਿਠਾ ਕੇ ਪ੍ਰਚਾਰ ਕਰ ਰਿਹਾ ਹੈ ਕਾਂਗਰਸ ਦਾ ਪ੍ਰਧਾਨ, ਤੇ ਜਿਹੜੀ ਕਾਂਗਰਸ ਹਾਈ ਕਮਾਨ ਹੈ ਉਹਨੇ ਸਖਤੀ ਨਾਲ ਕਹਿ ਦਿੱਤਾ ਕਿ ਜਿਹੜੇ ਬੰਦੇ ਸਾਨੂੰ ਕਿਸੇ ਟਾਈਮ ਛੱਡ ਗਏ, ਸਾਡੇ ਤੇ ਦੋਸ਼ ਲਾਏ, ਇਲਜ਼ਾਮ ਲਾਏ, ਅਸੀਂ ਉਹਨਾਂ ਨੂੰ ਪਾਰਟੀ 'ਚ ਨਹੀਂ ਲੈਣਾ। ਪਹਿਲਾਂ ਤਾਂ ਪ੍ਰਤਾਪ ਬਾਜਵਾ ਨੇ ਕਿਹਾ ਜਿਹੜੇ ਐਲਓਪੀ ਹੈ ਪੰਜਾਬ ਦੇ, ਉਸ ਤੋਂ ਬਾਅਦ ਜਿਹੜੇ ਕਾਂਗਰਸ ਦੇ ਕੋ ਕਨਵੀਨਰ ਨੇ ਪੰਜਾਬ ਦੇ, ਉਹਨਾਂ ਨੇ ਅਲੋਕ ਸ਼ਰਮਾ, ਉਹਨਾਂ ਨੇ ਬੜਾ ਤਿੱਖਾ ਤੇ ਸਖਤ ਬਿਆਨ ਦਿੱਲੀ ਤੋਂ ਦਿੱਤਾ। ਉਹ ਕਹਿੰਦੇ ਵੀ ਜਿਹੜੇ ਵੀ ਬੰਦੇ ਹੁਣ ਸਾਡਾ ਸਾਨੂੰ ਛੱਡ ਗਏ ਸੀ ਤੇ ਹੁਣ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਅਸੀਂ ਦੁਬਾਰਾ ਵਾਪਸ ਨਹੀਂ ਲਵਾਂਗੇ। ਉਹਨਾਂ ਨੇ ਗਦਾਰੀ ਕੀਤੀ ਹੈ, ਉਹਨਾਂ ਨੇ ਸਾਡਾ ਨੁਕਸਾਨ ਕੀਤਾ ਹੈ। ਤੇ ਤੁਸੀਂ ਇੱਥੇ ਦੇਖੋ, ਇੱਕ ਪਾਸੇ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਜਿਹੜਾ ਦਲਵੀਰ ਗੋਲਡੀ ਨੂੰ ਨਾਲ ਲਈ ਫਿਰਦਾ ਪ੍ਰਚਾਰ ਕਰਾਉਣ ਲਈ, ਤੇ ਦੂਜੇ ਪਾਸੇ ਕਾਂਗਰਸ ਦੇ ਬਾਕੀ ਆਗੂ ਜਿਹੜੇ ਕਿ ਕਹਿ ਰਹੇ ਨੇ ਕਿ ਦਲਵੀਰ ਗੋਲਡੀ ਇਹ ਗਦਾਰ ਹੈ, ਇਹਨੂੰ ਅਸੀਂ ਨਾਲ ਨਹੀਂ ਲੈਣਾ। ਹੁਣ ਜੇਕਰ ਦਲਵੀਰ ਗੋਲਡੀ ਗਦਾਰ ਹੈ ਤਾਂ ਫਿਰ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਉਹਨੂੰ ਨਾਲ ਕਿਉਂ ਲਈ ਫਿਰਦਾ? ਉਹ ਵੀ ਪੰਜਾਬ ਦਾ ਪ੍ਰਧਾਨ ਹੈ ਰਾਜਾ ਵੜਿੰਗ। ਤਾਂ ਇੱਥੇ ਇੱਕ ਸਿੱਧਾ ਟਕਰਾਅ ਦਰਬੀ ਦਲਵੀਰ ਗੋਲਡੀ ਵਾਲੇ ਮੁੱਦੇ ਦੇ ਉੱਪਰ ਕਾਂਗਰਸ ਦੇ ਨੇਤਾਵਾਂ ਦੇ ਵਿੱਚ ਨਜ਼ਰ ਆ ਰਿਹਾ। ਕਿਉਂ? ਕਿਉਂਕਿ ਜੇਕਰ ਰਾਜਾ ਵੜਿੰਗ ਦਲਵੀਰ ਗੋਲਡੀ ਨੂੰ ਗਲਤ ਸਮਝਦਾ ਹੁੰਦਾ ਤਾਂ ਉਹ ਚੋਣ ਪ੍ਰਚਾਰ ਚ ਨਾਲ ਲੈ ਕੇ ਨਹੀਂ ਜਾਣਾ ਸੀ ਉਹਨੇ।
ਤੇ ਉਹ ਠੀਕ ਸਮਝ ਰਿਹਾ ਲੈ ਕੇ ਜਾ ਰਿਹਾ। ਤੇ ਪ੍ਰਤਾਪ ਬਾਜਵਾ ਤੇ ਹਾਈ ਕਮਾਂਡ ਕਹਿ ਰਹੀ ਆ ਵੀ ਇਹ ਗਲਤ ਹੈ, ਇਹ ਗਦਾਰ ਨੇ। ਉਧਰ ਸੁਨੀਲ ਜਾਖੜ ਨੇ ਅੱਜ ਇਹ ਕਬੂਲ ਲਿਆ ਕਿ ਮੈਂ ਤਾਂ ਬੀਜੇਪੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਾ ਹਾਂ। ਪਿਛਲੇ ਦਿਨੀ ਰੌਲਾ ਪਿਆ ਸੀ, ਨੱਪ ਘੁੱਟ ਲਿਆ ਸੀ ਬੀਜੇਪੀ ਨੇ ਇਸ ਗੱਲ ਨੂੰ ਵੀ ਨਹੀਂ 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 ਦਿੱਤਾ ਅਸਤੀਫਾ। ਅੰਦਰ ਖਾਤੇ ਉਹਨੂੰ ਪਲੋਸ ਲਿਆ ਸੀ, ਪਰ ਅੱਜ ਉਹਨੇ ਗੁੱਬ ਗਬਾਟ ਕੱਢ ਦਿੱਤਾ, ਬੋਲ ਪਿਆ, ਕਹਿੰਦਾ ਮੈਂ ਅਸਤੀਫਾ ਦੇ ਚੁੱਕਾ ਹੋਇਆ। ਤੇ ਅੱਜ ਉਹਨੇ ਫਿਰ ਪ੍ਰਧਾਨ ਮੰਤਰੀ ਨੂੰ ਵੀ ਵੱਡੀਆਂ ਗੱਲਾਂ ਆਖੀਆਂ। ਕਹਿੰਦਾ ਵੀ ਚੰਡੀਗੜ੍ਹ ਦੇ ਵਿੱਚ ਜਿਹੜੀ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਜ਼ਮੀਨ ਦਿੱਤੀ ਗਈ ਆ ਦਸ ਏਕੜ ਆ ਉਹਨਾਂ ਦੀ ਵਿਧਾਨ ਸਭਾ ਬਣਾਉਣ ਲਈ, ਉਹ ਕਹਿੰਦਾ ਬਿਲਕੁਲ ਗਲਤ ਆ, ਚੰਡੀਗੜ੍ਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ, ਸੁਨੀਲ ਜਾਖੜ ਕਹਿੰਦਾ, ਤੇ ਪ੍ਰਧਾਨ ਮੰਤਰੀ ਨੂੰ ਸਿੱਧਾ ਦਖਲ ਦੇਣਾ ਚਾਹੀਦਾ, ਸੁਨੀਲ ਜਾਖੜ ਕਹਿੰਦਾ। ਸੁਨੀਲ ਜਾਖੜ ਕਹਿੰਦਾ ਕਿ ਪ੍ਰਧਾਨ ਮੰਤਰੀ ਨੂੰ ਇਹ ਜਿਹੜਾ ਫੈਸਲਾ ਹੈ ਇਹ ਵਾਪਸ ਕਰਾਉਣਾ ਚਾਹੀਦਾ ਹੈ। ਹੁਣ ਇੱਥੇ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਦਸ ਦਸ ਏਕੜ ਜ਼ਮੀਨ ਦੇਣੀ ਕੀ ਇਹ ਵਾਜਬ ਹੈ, ਕੀ ਇਹ ਜਾਇਜ਼ ਹੈ ਜਾਂ ਸੱਚਮੁੱਚ ਰੁਕਣੀ ਚਾਹੀਦੀ ਹੈ? ਤੇ ਸੁਨੀਲ ਜਾਖੜ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਜਾਖੜ ਸਾਹਿਬ ਤੁਹਾਡੀ ਪ੍ਰਧਾਨ ਮੰਤਰੀ ਸਾਹਿਬ ਮੰਨਣਗੇ? ਤੁਹਾਡੇ ਤਾਂ ਆਪਦੇ ਭਾਂਡੇ ਖੜਕੇ ਪਏ ਨੇ ਉਧਰ, ਅਸਤੀਫਾ ਤੁਸੀਂ ਦਿੱਤੀ ਬੈਠੇ ਹੋ ਪ੍ਰਧਾਨਗੀ ਤੋਂ, ਤੁਹਾਨੂੰ ਉਹ ਪਲੋਸ ਰਹੇ ਨੇ। ਤਾਂ ਇਸ ਸਥਿਤੀ ਦੇ ਵਿੱਚ ਜਾਖੜ ਸਾਹਿਬ ਦਾ ਬਿਆਨ ਤਾਂ ਕੋਈ ਬਹੁਤ ਅਰਥ ਨਹੀਂ ਰੱਖਦਾ, ਪਰ ਚੰਡੀਗੜ੍ਹ ਪੰਜਾਬ ਦਾ ਹੈ ਤੇ ਰਹਿਣਾ ਚਾਹੀਦਾ। ਇਹ ਗੱਲ ਨਾਲ ਤੁਸੀਂ ਸਹਿਮਤ ਹੋ ਤੇ ਆਪਣਾ ਕਮੈਂਟ ਲਿਖ ਦਿਓ। ਸੋ ਤੀਜੀ ਗੱਲ, ਤੀਜਾ ਮੁੱਦਾ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੇ ਚ ਬਖੇੜਾ ਪੈਂਦਾ ਸਿੱਧੇ ਰੂਪ ਚ ਨਜ਼ਰ ਆ ਰਿਹਾ। ਉਹ ਕਿਵੇਂ ਨਜ਼ਰ ਆ ਰਿਹਾ? ਕੱਲ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਮੀਟਿੰਗ ਸੱਦੀ, ਮੀਟਿੰਗ 'ਚ ਪੰਜਾਬ ਦੇ ਐਮਐਲਏ ਸੱਦੇ, ਮੰਤਰੀ ਸੱਦੇ, ਪਰ ਭਗਵੰਤ ਮਾਨ ਨੂੰ ਨਹੀਂ ਸੱਦਿਆ। ਕਿਉਂ ਨਹੀਂ ਸੱਦਿਆ? ਇਹ ਤੇ ਆਮ ਆਦਮੀ ਪਾਰਟੀ ਜਾਣੇ ਜਾਂ ਭਗਵੰਤ ਮਾਨ ਜਾਣੇ, ਪਰ ਜਾਪਦਾ ਕੀ ਹੈ? ਜਾਪਦਾ ਇਹ ਹੈ ਕਿ ਸਭ ਅੱਛਾ ਨਹੀਂ ਹੈ ਆਮ ਆਦਮੀ ਪਾਰਟੀ 'ਚ। ਭਗਵੰਤ ਮਾਨ ਨੂੰ ਨਾ ਸੱਦਣਾ ਭਗਵੰਤ ਮਾਨ ਦੇ ਨਾਲ ਵੱਡੀ ਨਾਰਾਜ਼ਗੀ ਤੇ ਵਖਰੇਵਾਂ ਜ਼ਾਹਰ ਕਰਦਾ ਹੈ। ਜਦੋਂ ਦੇ ਕੇਜਰੀਵਾਲ ਸਾਹਿਬ ਜੇਲ੍ਹੋਂ ਬਾਹਰ ਆਏ ਨੇ, ਉਦੋਂ ਦਾ ਹੀ ਭਗਵੰਤ ਮਾਨ ਦੇ ਨਾਲ ਇੱਕ ਪ੍ਰੋਬਲਮ ਵਾਂਗ ਸਥਿਤੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ, ਅੱਜ ਵੀ ਨਜ਼ਰ ਆ ਰਹੀ ਹੈ। ਹੁਣ ਜਦੋਂ ਪੰਜਾਬ 'ਚ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹਦੇ ਸੰਬੰਧੀ ਕੱਲ ਮੀਟਿੰਗ ਸੱਦੀ ਹਾਈ ਕਮਾਨ ਨੇ, ਸੰਦੀਪ ਪਾਠਕ ਨੇ ਮੀਟਿੰਗ ਲਈ ਹੈ, ਬਾਕੀ ਐਮਐਲਏ ਮੰਤਰੀ ਸੱਦੇ, ਪਰ ਭਗਵੰਤ ਮਾਨ ਉਹਦੇ 'ਚ ਹਾਜ਼ਰ ਨਹੀਂ ਸੀ। ਸੰਦੀਪ ਪਾਠਕ ਦੀ ਤੇ ਭਗਵੰਤ ਮਾਨ ਦੀ ਖੜਕੀ ਹੋਈ ਹੈ। ਕਿਵੇਂ? ਜਦੋਂ ਜਲੰਧਰ ਦੀ ਜਿਮਨੀ ਚੋਣ ਹੋਈ ਹੈ, ਕੇਜਰੀਵਾਲ ਤਾਂ ਅੰਦਰ ਸੀ ਜੇਲ੍ਹ 'ਚ ਤੇ ਭਗਵੰਤ ਮਾਨ ਦੀ ਉਸ ਟਾਈਮ ਥੋੜ੍ਹੀ ਥੋੜ੍ਹੀ ਚੱਲ ਰਹੀ ਸੀ, ਕਿਉਂਕਿ ਕੇਜਰੀਵਾਲ ਅੰਦਰ ਸੀ ਤੇ ਕੇਜਰੀਵਾਲ ਤੋਂ ਬਾਅਦ ਭਗਵੰਤ ਮਾਨ ਆਪਣੀ ਮਰਜ਼ੀ ਕਰਦਾ ਰਿਹਾ। ਭਗਵੰਤ ਮਾਨ ਨੇ ਇਹ ਕਹਿਤਾ ਸੀ ਉਦੋਂ ਕਿ ਮੈਂ ਇੱਥੇ ਦੇਖਾਂਗਾ ਪੰਜਾਬ 'ਚ ਵੀ ਕਿਵੇਂ ਕੀ ਕਰਨਾ। ਤਾਂ ਭਗਵੰਤ ਮਾਨ ਨੇ ਆਪਣੀ ਅਗਵਾਈ ਦੇ ਵਿੱਚ ਜਲੰਧਰ ਦੀ ਚੋਣ ਲੜਾਈ ਸੀ। ਉਸ ਤੋਂ ਬਾਅਦ ਐਮਪੀ ਦੀਆਂ ਚੋਣਾਂ ਭਗਵੰਤ ਮਾਨ ਦੀ ਕਾਫੀ ਉਹਦੇ ਵਿੱਚ ਚੱਲੀ, ਪਰ ਜਦੋਂ ਹੀ ਚੋਣਾਂ ਆ ਗਈਆਂ ਨੇ ਆ ਜਿਮਨੀ, ਇਹਦੇ ਵਿੱਚ ਭਗਵੰਤ ਮਾਨ ਦੀ ਕਹਿੰਦੇ ਬਿਲਕੁਲ ਨਹੀਂ ਚੱਲੀ। ਇਸ ਤੋਂ ਪਹਿਲਾਂ ਹੀ ਭਗਵੰਤ ਮਾਨ ਦੇ ਪਰ ਜਿਹੜੇ ਉਹ ਕੁਤਰ ਦਿੱਤੇ ਗਏ, ਉਹਨਾਂ ਦੇ ਦਫ਼ਤਰ ਦੇ ਸਾਰੇ ਬੰਦੇ ਬਦਲੇ ਗਏ, ਉਹਨਾਂ ਦੇ ਨੇੜਲੇ ਉਹਨਾਂ ਦੇ ਓਐਸਡੀ ਬਦਲੇ ਗਏ, ਉਹਨਾਂ ਦੇ ਮੀਡੀਆ ਐਡਵਾਈਜ਼ਰ ਬਦਲਿਆ ਗਿਆ, ਬਲਤੇਜ ਪੰਨੂ ਪਾਸੇ ਹਟਾਤਾ ਹਾਈ ਕਮਾਨ ਨੇ, ਉਹਨਾਂ ਦੀ ਥਾਂ ਤੇ ਉਹ ਜੇਮਸ ਸਬਾਸਤੀਨ ਨੂੰ ਲਾਇਆ, ਜਿਹੜਾ ਮੋਦੀ ਆ ਉਹਨੂੰ ਲਾਇਆ। ਤਾਂ ਅਰਵਿੰਦ ਮੋਦੀ ਪਹਿਲਾਂ ਜਿਹੜਾ ਰਿਹਾ ਕੇਜਰੀਵਾਲ ਦੇ ਨੇੜੇ, ਤਾਂ ਇਹ ਸਾਰਾ ਕੁਝ ਇਹ ਦਰਸਾਉਂਦਾ ਹੈ ਕਿ ਭਗਵੰਤ ਮਾਨ ਨੂੰ ਹਾਸ਼ੀਏ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਗਵੰਤ ਮਾਨ ਹੁਣ ਇੱਕ ਤਰ੍ਹਾਂ ਨਾਲ ਨਾਂ ਦੇ ਮੁੱਖ ਮੰਤਰੀ ਰਹਿ ਗਏ ਨੇ, ਇਹ ਗੱਲ ਦੀ ਵੱਡੀ ਚਰਚਾ ਹੈ। ਸ਼ਕਤੀਆਂ ਸਾਰੀਆਂ ਜਿਹੜੀਆਂ ਨੇ ਉਹ ਕੇਜਰੀਵਾਲ ਤੇ ਦਿੱਲੀ ਹਾਈਕਮਾਨ ਆਪਣੇ ਹੱਥਾਂ 'ਚ ਕੇਂਦਰਿਤ ਕਰਦੀ ਨਜ਼ਰ ਆ ਰਹੀ ਹੈ। ਆਉਣ ਵਾਲੇ ਦਿਨ ਦੱਸਣਗੇ ਕਿ ਭਗਵੰਤ ਮਾਨ ਦਾ ਫਿਊਚਰ ਕੀ ਹੈ। ਵੈਸੇ ਜੇ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਨੇ ਪਾਰਟੀ ਨੇ ਪਾਸੇ ਕੀਤਾ ਤਾਂ ਮਾਂਜੀ ਆਮ ਆਦਮੀ ਪਾਰਟੀ ਵੀ ਜਾਣੀ ਹੈ। ਹੋਰ ਕਿਤੇ ਕੁਝ ਬਣਿਆ ਨਹੀਂ, ਦਿੱਲੀ 'ਚ ਦੁਬਾਰਾ ਚੋਣਾਂ ਨੇ, ਲੱਗਦਾ ਦਿੱਲੀ 'ਚ ਵੀ ਧੋਬੀ ਪਟਕਾ ਲੱਗ ਜਾਣਾ ਹੈ, ਕਿਉਂਕਿ ਇੱਕ ਤਾਂ ਦੋ ਵਾਰ ਸਰਕਾਰ ਬਣ ਗਈ, ਜਿਹੜੀ ਇੱਕ ਸਰਕਾਰ ਦੇ ਕੰਮਾਂ ਦੇ ਖਿਲਾਫ ਇੱਕ ਲੋਕਾਂ ਦੇ ਵਿੱਚ ਰੋਸ ਹੁੰਦਾ ਉਹ ਤਾਂ ਹੋਊਗਾ ਹੀ। ਦੂਜਾ, ਜਿਸ ਤਰ੍ਹਾਂ ਕੇਜਰੀਵਾਲ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਕੇਜਰੀਵਾਲ ਜੇਲ੍ਹ 'ਚ ਗਿਆ, ਉਹ ਸਾਰੇ ਕੁਝ ਦਾ ਅਸਰ ਜੇ ਜ਼ਿਆਦਾ ਨਹੀਂ ਪੰਦਰਾਂ ਵੀਹ ਫੀਸਦੀ ਲੋਕਾਂ ਤੇ ਤਾਂ ਪਵੇਗਾ ਹੀ। ਪੰਜ ਫੀਸਦੀ ਵੋਟ ਆ ਜਿਹੜੀ ਉਹ ਸਰਕਾਰ ਦਾ ਪਾਲਾ ਬਦਲ ਦਿੰਦੀ ਹੈ, ਸਿਰਫ ਪੰਜ ਫੀਸਦੀ। ਜੇ ਪੰਜ ਫੀਸਦੀ ਵੋਟ ਦੇ ਉੱਪਰ ਵੀ ਅਸਰ ਪੈ ਗਿਆ ਹੋਇਆ ਕੇਜਰੀਵਾਲ ਦੇ ਜੇਲ੍ਹ ਜਾਣ ਦਾ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਨਹੀਂ ਬਣ ਸਕਦੀ। ਤਾਂ ਆਮ ਆਦਮੀ ਪਾਰਟੀ ਲਈ ਫੂਕ ਫੂਕ ਕੇ ਕਦਮ ਰੱਖਣ ਦਾ ਟਾਈਮ ਆ ਚੁੱਕਾ ਹੈ। ਪ੍ਰਕਾਸ਼ ਸਿੰਘ ਬਾਦਲ ਉਂਝ ਭਾਵੇਂ ਲੋਕਾਂ ਲਈ ਉਹਨੇ ਕੋਈ ਬਹੁਤਾ ਕੁਛ ਨਾ ਕੀਤਾ ਹੋਵੇ, ਪਰ ਅਨੁਭਵੀ ਬਹੁਤ ਸੀ, ਡੂੰਘਾ ਬਹੁਤ ਸੀ, ਦੂਰ ਅੰਦੇਸ਼ ਸੀ। ਤੇ ਉਹਨੇ ਇੱਕ ਗੱਲ ਆਪਣੇ ਮਰਨ ਤੋਂ ਪਹਿਲਾਂ ਕਹੀ ਸੀ ਪ੍ਰਕਾਸ਼ ਸਿੰਘ ਬਾਦਲ ਨੇ, ਉਹ ਕਹਿੰਦਾ ਆਮ ਆਦਮੀ ਪਾਰਟੀ ਇੱਕ ਗੁਬਾਰਾ ਹੈ, ਹਵਾ 'ਚ ਫੁੱਲਿਆ ਹੋਇਆ ਗੁਬਾਰਾ ਹੈ, ਜਿਵੇਂ ਇੱਕਦਮ ਫੁੱਲਿਆ ਉਵੇਂ ਹੀ ਇਹਨੇ ਫਟ ਜਾਣਾ ਹੈ। ਤਾਂ ਇਹ ਗੱਲ ਇੰਝ ਹੀ ਜਾਪ ਰਹੀ ਹੈ, ਆਮ ਆਦਮੀ ਪਾਰਟੀ ਇੱਕਦਮ ਆਈ ਹੈ, ਇੱਕਦਮ ਜਾਂਦੀ ਨਜ਼ਰ ਵੀ ਦਿਖਣੀ ਸ਼ੁਰੂ ਹੋ ਰਹੀ ਹੈ। ਜਿਸ ਤਰ੍ਹਾਂ ਦਾ ਹਰਿਆਣਾ ਦੇ ਵਿੱਚ ਹਾਲ ਹੋਇਆ ਆਮ ਆਦਮੀ ਪਾਰਟੀ ਦਾ, ਦੇਖੋ ਆਮ ਆਦਮੀ ਪਾਰਟੀ ਦਾ ਇੱਕ ਵੀ ਬੰਦਾ ਹਰਿਆਣੇ 'ਚ ਨਹੀਂ ਜਿੱਤਿਆ। ਹੁਣ ਕੇਜਰੀਵਾਲ ਹਰਿਆਣੇ ਦਾ, ਆਮ ਆਦਮੀ ਪਾਰਟੀ ਦਾ ਸੁਪਰੀਮੋ ਆ, ਮੁਖੀਆ ਕੇਜਰੀਵਾਲ, ਤਾਂ ਹਰਿਆਣੇ ਕਾ ਬੇਟਾ, ਹਰਿਆਣੇ ਕਾ ਬੇਟਾ ਕੇਜਰੀਵਾਲ ਨੂੰ ਕਿਹਾ ਗਿਆ। ਜ਼ੋਰ ਲਾਇਆ ਕੇਜਰੀਵਾਲ ਨੇ ਜੇਲ੍ਹ ਚੋਂ ਬਾਹਰ ਆ ਕੇ ਹਰਿਆਣੇ, ਇੱਕ ਵੀ ਐਮਐਲਏ ਨਹੀਂ ਜਿੱਤ ਸਕਿਆ, ਨੱਬੇ ਜਿੱਤਣੇ ਸੀ, ਜ਼ਮਾਨਤਾਂ ਜ਼ਬਤ ਹੋ ਗਈਆਂ ਯਾਰ। ਤਾਂ ਫਿਰ ਕੀ ਕਿਹਾ ਜਾਵੇ? ਇਹੀ ਕਿਹਾ ਜਾਊਗਾ ਨਾ ਵੀ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਲੋਕਾਂ ਵੱਲੋਂ ਨਕਾਰੀ ਜਾ ਰਹੀ ਹੈ। ਮੈਂ ਖੁਦ ਹਰਿਆਣਾ ਦੇ ਵਿੱਚ ਜਾ ਕੇ ਵੋਟਾਂ ਦੇ ਵਿੱਚ ਕਿੰਨੇ ਦਿਨ ਕਵਰੇਜ ਕੀਤੀ, ਤੁਸੀਂ ਦੇਖਿਆ ਆਪਣੇ ਚੈਨਲ ਤੇ, ਲੋਕਾਂ ਨੂੰ ਪੁੱਛਿਆ ਕਿ ਤੁਸੀਂ ਜਿਵੇਂ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਹੈ, ਝਾੜੂ ਨੂੰ ਤੁਸੀਂ ਨਹੀਂ ਦੇਣਾ? ਤਾਂ ਉੱਥੋਂ ਦੇ ਲੋਕਾਂ ਨੇ ਸਪਸ਼ਟ ਕਿਹਾ, ਬਿਲਕੁਲ ਨਹੀਂ ਦੇਣਾ। ਉਹ ਕਹਿੰਦੇ ਪੰਜਾਬ ਵਾਲਿਆਂ ਨੇ ਮੌਕਾ ਦਿੱਤਾ, ਅਸੀਂ ਵੇਖ ਲਿਆ, ਅਸੀਂ ਗੁਆਂਢ 'ਚ ਬੈਠੇ ਹਾਂ, ਉਹੀ ਹਾਲ ਜੋ ਪੰਜਾਬ ਦਾ ਪਹਿਲਾਂ ਸੀ, ਉਵੇਂ ਨਸ਼ੇ, ਉਵੇਂ ਬੇਰੁਜ਼ਗਾਰੀ, ਉਵੇਂ ਵਾਅਦਿਆਂ ਦਾ ਹਾਲ। ਤਾਂ ਉਹਨਾਂ ਨੇ ਕਿਹਾ ਸੀ ਮੌਕਾ ਨਹੀਂ ਦੇਣਾ, ਤਾਂ ਫਿਰ ਉਹਨਾਂ ਨੇ ਨਹੀਂ ਦਿੱਤਾ। ਤਾਂ ਆਮ ਆਦਮੀ ਪਾਰਟੀ ਦੇ ਲਈ ਇੱਕ ਚੁਣੌਤੀਪੂਰਨ ਟਾਈਮ ਹੈ, ਇੱਕ ਪਰਖ ਦਾ ਟਾਈਮ ਹੈ। ਆਮ ਆਦਮੀ ਪਾਰਟੀ ਦੇ ਕੋਲ ਪੰਜਾਬ ਦੇ ਵਿੱਚ ਦੋ ਸਾਲ ਤੋਂ ਵੱਧ ਟਾਈਮ ਅਜੇ ਪਿਆ। ਅੱਜ ਤੱਕ ਆਮ ਆਦਮੀ ਪਾਰਟੀ ਲੋਕਾਂ ਦੇ ਦਿਲ ਜਿੱਤਣ ਵਾਲੇ ਕੰਮ ਨਹੀਂ ਕਰ ਸਕੀ। ਵੇਖੋ, ਆਮ ਆਦਮੀ ਪਾਰਟੀ ਨੇ ਨਾ ਲੋਕਾਂ ਦੇ ਸੁਪਨੇ ਬਣਾਏ ਸੀ ਵੱਡੇ, ਤੇ ਉਹਦੇ ਚੋਂ ਪੂਣੀ ਨਹੀਂ ਕੱਤੀ ਗਈ। ਪਿਛਲੇ ਵਾਲੇ ਜਿਹੜੇ ਉਹ ਸੁਪਨੇ ਵੱਡੇ ਰੱਖ ਘੱਟ ਰੱਖਦੇ ਸੀ, ਕਰਦੇ ਕੁਰਦੇ ਉਹ ਵੀ ਕੁਛ ਨਹੀਂ ਸੀ, ਪਰ ਸੁਪਨੇ ਛੋਟੇ ਬਣਾਉਂਦੇ ਸੀ। ਜੇਕਰ ਕੋਈ ਬੰਦਾ ਮੈਂ ਤੁਹਾਨੂੰ ਕਵੇ ਕਿ ਆਓ ਤੁਹਾਨੂੰ ਚਾਹ ਪਿਆਉਣੇ ਆ, ਤੇ ਤੁਹਾਨੂੰ ਚਾਹ ਕਹਿ ਕੇ ਲੈ ਕੇ ਤੇ ਚਾਹ ਦੇ ਨਾਲ ਤੁਹਾਨੂੰ ਮਤਲਬ ਕੱਲੇ ਬਿਸਕੁਟ ਵੀ ਖਵਾ ਦੇਵੇ, ਤਾਂ ਤੁਸੀਂ ਖੁਸ਼ ਹੋ ਜਾਓਗੇ ਵੀ ਯਾਰ ਕਹੀ ਤਾਂ ਕੱਲੀ ਚਾਹ ਸੀ, ਨਾਲ ਬਿਸਕੁਟ ਵੀ ਖਵਾਏ, ਬੰਦਾ ਵਧੀਆ ਯਾਰ, ਸੇਵਾ ਕੀਤੀ। ਜੇ ਕੋਈ ਬੰਦਾ ਤੁਹਾਨੂੰ ਕਹੇ ਵੀ ਚੱਲ ਯਾਰ ਆ ਮੇਰੇ ਨਾਲ ਚੱਲ, ਮੈਂ ਹੋਟਲ 'ਚ ਤੈਨੂੰ ਨਾ ਵੱਖ-ਵੱਖ ਤਰ੍ਹਾਂ ਦੇ ਖਾਣੇ ਖਵਾ ਕੇ ਲਿਆਉਣਾ, ਨਾਲੇ ਤੈਨੂੰ ਉੱਥੇ ਮੈਂ ਨਿਊਡਲ ਖਵਾਉਂਗਾ, ਬਰਗਰ ਖਵਾਉਂਗਾ, ਆਹ ਖਵਾਉਂਗਾ, ਉਹ ਖਵਾਉਂਗਾ, ਤੇ ਇੰਨੀਆਂ ਸਾਰੀਆਂ ਆਈਟਮਾਂ ਗਿਣਾ ਕੇ ਉੱਥੇ ਲੈ ਜਾਏ, ਫਿਰ ਚਾਹੇ ਉਹ ਚਾਹ ਦੇ ਨਾਲ ਬਿਸਕੁਟ ਵੀ ਖਵਾ ਦੇਵੇ, ਫਿਰ ਨਹੀਂ ਜਚਣਾ, ਕਿਉਂਕਿ ਵਾਅਦੇ ਉਹਨੇ ਕਿੱਡੇ ਕੀਤੇ ਸੀ। ਗੱਲ ਤਾਂ ਇਸ ਗੱਲ ਦੀ ਹੈ ਨਾ। ਤਾਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਦਲਾਅ, ਕ੍ਰਾਂਤੀ ਤੇ ਇਨਕਲਾਬ ਦੀਆਂ ਗੱਲਾਂ ਕੀਤੀਆਂ ਸੀ, ਤੇ ਲੋਕ ਉਹ ਬਦਲਾਅ ਹੀ ਵੇਖਣਾ ਚਾਹੁੰਦੇ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਵੱਸ 'ਚ।